ਹਾਂਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ ਸਾਡੇ ਪੇਜ ਦੇ ਨਾਲ, handmade shortvideo। ਤੇ ਆਜੋ ਭਰਾ, ਸਾਰੇ ਜਾਣੇ ਕਰਦੇ ਆ ਗੱਲਾਂ ਬਾਤਾਂ। ਨਾਲੇ ਮਾੜਾ ਜਿਹਾ ਲਿਖ ਕੇ ਦੱਸ ਦਿਓ ਵੀ ਆਵਾਜ਼ ਵਗੈਰਾ ਸਹੀ ਆ ਰਹੀ ਹੈ। ਹਾਂਜੀ, ਆਜੋ ਆਜੋ ਵੀਰ। ਕੀ ਹਾਲ ਚਾਲ ਨੇ ਸਾਰਿਆਂ ਦੇ ਤੁਹਾਡੇ? ਇੱਕ ਭਰਾ ਜੁੜ ਚੁੱਕਿਆ। ਕੀ ਨਾਮ ਆ ਤੇ ਕਿਹੜੇ ਪਿੰਡ ਤੋਂ ਵੀਰੇ? ਨਾਮ ਲਿਖ ਕੇ ਮਾੜਾ ਦੱਸ ਦਿਆ ਕਰੋ, ਪਤਾ ਲੱਗ ਜਾਂਦਾ ਕਿਹੜੇ ਪਿੰਡੋਂ ਆ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਅਸੀਂ ਪਹਿਲੀ ਵਾਰੀ ਲਾਈਵ ਆਏ ਹਾਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ, ਤੇ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ ਤੇ ਉਹਦੇ ਬਾਰੇ ਵੀ ਮਾੜਾ ਜਿਹਾ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ। ਕਮੈਂਟ ਵੀਰੇ ਬਹੁਤ ਘੱਟ ਆਉਂਦੇ ਆ ਤੁਹਾਡੇ ਸਾਰਿਆਂ ਦੇ। ਵੀਡੀਓ ਚੱਲਦੀਆਂ ਬਹੁਤ ਨੇ ਤੇ ਪਸੰਦ ਵੀ ਬਹੁਤ ਕਰਦੇ ਨੇ, ਪਰ ਕਮੈਂਟਾਂ ਦੀ ਬਹੁਤ ਕਮੀ ਆ। ਸਾਨੂੰ ਪਤਾ ਨਹੀਂ ਲੱਗਦਾ ਸਾਡੀਆਂ ਵੀਡੀਓ ਦੇ ਬਾਰੇ ਕਿਹੋ ਜਿਹੀ ਵੀਡੀਓ ਸਾਡੀ ਆ, ਚੰਗੀ ਆ ਜਾਂ ਮੰਦੀ ਆ। ਉਹਦੇ ਬਾਰੇ ਮਾੜਾ ਜਿਹਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆ ਜਾਓ ਵੀਰੇ, ਜੁੜ ਜਾਓ, ਜੁੜ ਜਾਓ। ਤਿੰਨ ਵੀਰ ਜੁੜ ਗਏ। ਕਿਹੜੇ ਪਿੰਡੋਂ ਵੀਰੇ, ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹੋ ਤੁਸੀਂ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹਾਂਜੀ, ਕੀ ਹਾਲ ਚਾਲ ਨੇ ਭਰਾ? ਹੋਰ ਦੱਸੋ, ਠੀਕ ਹੋ? ਕਿਹੜੇ ਪਿੰਡ ਤੋਂ ਵੀਰੇ? ਨਾਮ ਜ਼ਰੂਰ ਲਿਖ ਦਿਓ ਤੇ ਸਾਨੂੰ ਦੱਸੋ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀਆਂ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਅਤੇ ਤੁਹਾਨੂੰ ਸਾਡੀਆਂ ਕਿਹੋ ਜਿਹੀਆਂ ਵੀਡੀਓ ਲੱਗਦੀਆਂ ਨੇ, ਜ਼ਰੂਰ ਕਮੈਂਟ ਕਰਕੇ ਦੱਸੋ ਸਾਨੂੰ। ਕਮੈਂਟ ਆਫ ਤਾਂ ਨਹੀਂ।
ਹਾਂਜੀ ਵੀਰੇ, ਕੀ ਹਾਲ ਚਾਲ ਨੇ ਭਰਾ ਤੁਹਾਡੇ? ਠੀਕ ਹੋ ਸਾਰੇ ਜਾਣੇ? ਤੇ ਵੀਰ ਜੀ, ਕਿੱਥੋਂ ਤੁਸੀਂ, ਕਿਹੜੇ ਸ਼ਹਿਰ ਤੋਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕਿੱਥੋਂ ਕਿੱਥੋਂ ਜੁੜੇ ਹੋ ਤੁਸੀਂ, ਸਾਡਾ ਲਾਈਵ 'ਚ ਦੇਖ ਰਹੇ ਹੋ? ਹਾਂਜੀ ਸਰ, ਕੀ ਹਾਲ ਚਾਲ ਨੇ? ਤੁਸੀਂ ਸਾਡੇ ਰਿਲੇਟਡ, ਸਾਡੀ ਵੀਡੀਓ ਰਿਲੇਟਡ ਕੋਈ ਵੀ ਸਵਾਲ ਪੁੱਛ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਸਾਡੀਆਂ, ਕਰੋ ਕਮੈਂਟ, ਦੇਖੋ। ਹਾਂਜੀ ਹਾਂਜੀ। ਹਾਂਜੀ, ਜਸਪਾਲ ਸਿੰਘ ਜੀ ਜੁੜੇ ਨੇ। ਹਾਂਜੀ ਸਿੰਘ ਜੀ, ਵਧੀਆ ਜੀ, ਹੋਰ ਠੀਕ ਹੋ ਤੁਸੀਂ? ਸਾਰੇ ਠੀਕ ਠਾਕ, ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਕਿਵੇਂ ਆ ਤੁਹਾਡੇ ਸ਼ਹਿਰ ਦੇ ਹਾਲ ਅਤੇ ਮੌਸਮ ਦਾ ਤੁਹਾਡੇ ਕਿੰਨੀ ਕੀ ਹਾਲ ਚਾਲ ਹੈ? ਕਿੰਨੀ ਕੁ ਗਰਮੀ ਪੈ ਰਹੀ ਹੈ ਕਿ ਮੀਂਹ ਪੈ ਰਿਹਾ ਕਿ ਬਰਸਾਤ ਪੈ ਰਹੀ ਆ? ਸਾਡੇ ਤਾਂ ਕੱਲ੍ਹ ਬਹੁਤ ਜ਼ਿਆਦਾ ਮੀਂਹ ਪਿਆ ਭਰਾ ਜੀ, ਅਤੇ ਦਰੱਖਤ ਵੀ ਬਹੁਤ ਟੁੱਟੇ ਨੇ ਸੜਕਾਂ 'ਤੇ, ਬੁਰਾ ਹਾਲ ਹੋ ਗਿਆ ਕੱਲ੍ਹ ਤਾਂ। ਆ ਜਾਓ ਵੀਰੇ, ਕਰਦੇ ਹਾਂ ਗੱਲਾਂ ਬਾਤਾਂ, ਸਾਰੇ ਜਾਣੇ ਕਰੋ ਕਮੈਂਟ, ਕਰੀਏ ਗੱਲਾਂ ਬਾਤਾਂ ਸ਼ੁਰੂ ਆਪਾਂ। ਹਾਂਜੀ, 30 ਜਾਣੇ ਜੁੜ ਚੁੱਕੇ ਹੋ ਵੀਰੇ। ਕਿਹੜੇ ਪਿੰਡ ਤੋਂ ਅਤੇ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹੋ ਤੁਸੀਂ, ਜ਼ਰੂਰ ਕਮੈਂਟ ਕਰਕੇ ਦੱਸੋ ਸਾਨੂੰ। ਤੁਹਾਡੀ ਕਿਰਪਾ ਦੇ ਨਾਲ ਸਾਡਾ ਜਿਹੜਾ YouTube channel ਆ, 65,000 ਆਡੀਅੰਸ ਸਾਡੇ ਨਾਲ ਜੁੜ ਚੁੱਕੀ ਆ। ਇਸ ਲਈ ਅਸੀਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਪੇਜ ਦੇ ਨਾਲ ਇੰਨਾ ਹੌਸਲਾ ਅਫਜ਼ਾਈ ਕਰ ਰਹੇ ਆ, ਸਾਡੇ ਨਾਲ ਜੁੜ ਰਹੇ ਨੇ। ਅਤੇ ਹਾਂਜੀ, ਪਹਿਲਾਂ ਵੀ ਤੁਸੀਂ ਬਹੁਤ ਸਪੋਰਟ ਕਰੀ ਆ ਸਾਡੀ ਤੇ ਹੁਣ ਤੱਕ ਕਰਦੇ ਆਏ ਹੋ ਭਰਾ ਸਾਰੇ। ਤੇ ਮੋਨੋਟਾਈਜ਼ ਛੋਟਾ ਤਾਂ ਹੋ ਗਿਆ ਆਪਣਾ ਚੈਨਲ, ਵੱਡਾ ਮੋਨੋਟਾਈਜ਼ ਹੋ ਜੂ ਤੁਹਾਡੀ ਕਿਰਪਾ ਦੇ ਨਾਲ। ਅੱਗੇ ਵੀ ਸਪੋਰਟ ਕਰਦੇ ਰਹੋ ਸਾਰੇ ਜਾਣੇ ਭੈਣ ਭਰਾ। ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਸਾਰੇ ਜਾਣੇ ਕਮੈਂਟ ਕਰਕੇ ਦੱਸਿਆ ਕਰੋ। ਹੁਣ ਵੀ ਵੀਰੇ ਕਮੈਂਟ ਬਹੁਤ ਘੱਟ ਕਰ ਰਹੇ ਆ, ਜੁੜੇ ਤਾਂ ਬਈ 40-50 ਜਾਣੇ ਬੈਠੇ ਆ ਬੰਦੇ, ਕਮੈਂਟ ਕੋਈ ਵੀ ਨਹੀਂ ਕਰ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਆਵਾਜ਼ ਠੀਕ ਆ ਰਹੀ ਹੈ। ਜਾਂ ਤੁਸੀਂ ਪੁੱਛ ਸਕਦੇ ਹੋ ਸਾਡੇ ਰਿਲੇਟਡ ਜਾਂ ਪੇਜ ਬਾਰੇ, ਸਾਡੇ ਬਾਰੇ, ਜਾਂ ਤੁਸੀਂ ਕੋਈ ਨਵਾਂ YouTube ਚਲਾ ਰਿਹਾ ਹੁੰਦਾ ਬੰਦਾ, ਕੋਈ ਸਮੱਸਿਆ ਆ ਰਹੀ ਹੈ ਉਹਨੂੰ। ਹਾਂਜੀ ਹਾਂਜੀ ਹਾਂਜੀ। ਕਮਲ ਸ਼ਰਮਾ ਜੀ, ਕੀ ਹਾਲ ਨੇ? ਠੀਕ ਹੈ ਜੀ। ਹੋਰ ਪਰਿਵਾਰ ਠੀਕ ਠਾਕ ਹੈ ਜੀ ਤੁਹਾਡਾ? ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਕਮਲ ਜੀ? ਹੋਰ ਭਰਾਵਾਂ ਦੇ ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਤੁਹਾਨੂੰ ਸਾਡੀਆਂ ਵੀਡੀਓਜ਼ ਕਿਹੋ ਜਿਹੀਆਂ ਲੱਗਦੀਆਂ ਭਰਾ ਜੀ? ਵਧੀਆ ਲੱਗਦੀਆਂ ਤਾਂ ਕਮੈਂਟ ਦੇ ਵਿੱਚ ਹੌਸਲਾ ਅਫਜ਼ਾਈ ਕਰ ਦਿਆ ਕਰੋ ਵੀਰੇ ਥੋੜ੍ਹਾ ਬਹੁਤ। ਹਾਂਜੀ ਭਾਜੀ, ਕਮਲ ਜੀ ਸ਼ਰਮਾ ਜੀ, ਭਾਜੀ ਤੁਸੀਂ ਕਿੱਥੋਂ ਦੇ ਹੋ? ਹਾਂਜੀ, ਬਰਨਾਲਾ ਤੋਂ ਆ ਸਰ ਅਸੀਂ, ਪੰਜਾਬ ਬਰਨਾਲਾ ਦੇ ਸ਼ਹਿਰ, ਲੋਕਲ ਦੇ ਸ਼ਹਿਰ ਵਿੱਚੋਂ, ਬਰਨਾਲੇ ਚੋਂ ਹੀ ਹਾਂ ਜੀ। ਤੁਸੀਂ ਕਿੱਥੋਂ ਆ? ਹਾਂਜੀ ਕਮਲ ਸ਼ਰਮਾ ਜੀ, ਤੁਸੀਂ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ? ਤੁਹਾਨੂੰ ਸਾਡੀਆਂ ਵੀਡੀਓਜ਼ ਕਿਹੋ ਜਿਹੀਆਂ ਲੱਗਦੀਆਂ ਨੇ? ਵਧੀਆ ਲੱਗਦੀਆਂ ਨੇ? ਬਹੁਤ ਵੀਰੇ, ਬਹੁਤ ਵਧੀਆ, ਬਹੁਤ ਵਧੀਆ। ਤੁਹਾਡੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲ ਰਿਹਾ ਵੀਰੇ, ਠੀਕ ਠਾਕ ਸਾਰੇ। ਤੁਸੀਂ ਸੁਣਾਓ, ਹੋਰ ਪਰਿਵਾਰ ਠੀਕ ਠਾਕ ਆ ਵੀਰ ਜੀ ਦਾ? ਠੀਕ ਹੈ ਜੀ। ਕਮਲ ਸ਼ਰਮਾ ਜੀ, ਮੈਂ ਹੁਸ਼ਿਆਰਪੁਰ ਤੋਂ ਹਾਂ। ਠੀਕ ਆ ਸਰ, ਹੁਸ਼ਿਆਰਪੁਰ ਤੋਂ ਲੋਕਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਤੇ। ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਚੈਨਲ 'ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਕਮੈਂਟ ਵਗੈਰਾ ਕਰਿਆ ਕਰੋ।
ਹਾਂਜੀ ਕਮਲ ਸ਼ਰਮਾ, ਹਾਂਜੀ ਲੋਕਲ, ਵਧੀਆ ਜੀ ਵਧੀਆ। ਹੋਰ ਠੀਕ ਠਾਕ ਆ ਪਰਿਵਾਰ ਜੀ? ਹੋਰ ਭੈਣ ਭਰਾ? ਗਗਨ ਜੀ, ਹਾਂਜੀ ਗਗਨ ਜੀ ਠੀਕ ਠਾਕ। ਬਸ ਵੀਰੇ ਹੁਕਮ ਸਿਮਰਤ ਸਰਕਾਰ। ਹਾਂਜੀ ਵੀਰ ਜੀ, ਹੁਕਮ ਤਾਂ ਕਾਹਦਾ ਕਰਨਾ ਵੀਰੇ, ਆਪਾਂ ਤਾਂ ਰਿਕੁਐਸਟ ਹੀ ਕਰਨੀ ਹੈ ਜੀ ਤੁਹਾਨੂੰ। ਅੱਗੇ ਤੋਂ ਸਪੋਰਟ ਕਰਦੇ ਰਿਹਾ ਕਰੋ ਸਾਨੂੰ। YouTube 'ਤੇ ਅਸੀਂ ਵੀ ਬਹੁਤ ਟਾਈਮ ਦੇ ਜੁੜੇ ਹੋਏ ਹਾਂ ਤੁਹਾਡੇ ਨਾਲ, ਜੁੜੇ ਰਹਿਣਾ ਚਾਹੁੰਦੇ ਹਾਂ ਅਸੀਂ ਵੀ। ਜੇ ਤੁਸੀਂ ਭਰਾ ਸਾਡੀ ਹੈਲਪ ਕਰੋ ਥੋੜ੍ਹੀ ਬਹੁਤ, ਚਲੋ ਆਪਾਂ ਭੈਣ ਭਰਾਵਾਂ ਵਾਲਾ ਪਿਆਰ ਆਪਣਾ ਸਾਰਿਆਂ ਦੇ ਨਾਲ ਹੀ, ਜਿੰਨੇ ਵੀ ਆਡੀਅੰਸ ਸਾਡੇ ਨਾਲ ਜੁੜੀ ਵੀ ਹੈ, ਅਸੀਂ ਸਭ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਹਿੰਮਤ ਲਾਇਕ ਕਰਤਾ ਵੀਰ, thank you ਵੀਰੇ, thank you. ਸਿਮਰਤ ਸਰਕਾਰ ਜੀ, ਸਿਮਰਤ ਸ਼ੰਕਰ ਜੀ। ਵੀਰ ਆਪਣਾ ਪਿੰਡ ਕਿਹੜਾ ਹੈ ਜੀ? ਸਰ ਅਸੀਂ ਹੈਗਾ ਜੀ ਬਰਨਾਲੇ ਲੋਕਲ ਹੀ ਹਾਂ ਜੀ, ਬਰਨਾਲਾ ਸ਼ਹਿਰ ਪੰਜਾਬ ਤੋਂ ਜੀ। ਤੁਸੀਂ ਦੱਸੋ ਤੁਸੀਂ ਕਿੱਥੋਂ ਹੋ ਜੀ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਅਤੇ ਤੁਹਾਡੇ ਸ਼ਹਿਰ ਦਾ ਕੀ ਹਾਲ ਚਾਲ ਆ? ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ? ਹੋਰ ਦੱਸੋ ਜੀ। ਸਿਮਰਤ ਸ਼ੰਕਰ ਬਾਈ।
ਭਾਬੀ ਕਦੋਂ ਕਿਹਾ?
ਭਾਬੀ ਜੀ ਮੈਂ ਜੈਤੋ ਮੰਡੀ ਤੋਂ ਹਾਂ। ਠੀਕ ਆ ਜੀ। ਤੁਸੀਂ ਭੈਣ ਗੱਲ ਕਰ ਰਹੇ ਹੋ ਜਾਂ ਬ੍ਰਦਰ ਗੱਲ ਕਰ ਰਹੇ ਹੋ ਜੀ ID ਤੋਂ ਜੀ? ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ ਭੈਣੇ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। Thank you, thank you. ਮੇਰਾ ਨਾਮ ਸਮਰਾਟ ਸ਼ੰਕਰ ਜੀ ਸਰ, ਜੀ ਸਰ। ਸੌਰੀ ਸਰ ਜੀ, ਕਈ ਵਾਰੀ ਮਿਸਟੇਕ ਹੋ ਜਾਂਦੀ ਆ ਪੜ੍ਹਨ 'ਚ, ਫੋਨ 'ਚ ਥੋੜ੍ਹਾ ਜਿਹਾ ਨਾ ਲੈਮੀਨੇਸ਼ਨ ਜੀ ਇੱਧਰ ਨੂੰ ਹੋਈ ਵੀ, ਉਹਦਾ ਕਰਕੇ ਪਤਾ ਨਹੀਂ ਲੱਗਿਆ ਜੀ। ਸੌਰੀ ਜੀ, ਸੌਰੀ। ਥੋੜ੍ਹਾ ਨੈਟਵਰਕ ਦੀ ਵੀ ਪ੍ਰੋਬਲਮ ਆ ਗਈ। ਸਾਡਾ ਨਾ ਥੋੜ੍ਹਾ ਜਿਹਾ ਸ਼ਹਿਰ 'ਤੇ ਆ ਜਾਂਦਾ, ਸ਼ਹਿਰ ਤੋਂ ਪਿੰਡ, ਅਤੇ ਉੱਥੇ ਥੋੜ੍ਹੀ ਬਹੁਤ ਦਿੱਕਤ ਆ ਜਾਂਦੀ ਹੈ ਨੈਟਵਰਕ ਦੀ। ਵਾਈਫਾਈ ਵਗੈਰਾ ਤਾਂ ਲੱਗਿਆ ਹੋਇਆ, ਪਰ ਏਅਰ ਫਾਈਬਰ ਵਗੈਰਾ ਦੀ ਤੁਹਾਨੂੰ ਪਤਾ ਹੀ ਹੈ ਰੇਂਜਾਂ ਕਿਹੋ ਜਿਹੀਆਂ ਨੇ, ਟੁੱਟਦੀਆਂ ਰਹਿੰਦੀਆਂ ਥੋੜ੍ਹੀਆਂ ਬਹੁਤ। ਸੌਰੀ ਜੀ। ਵਿਵੇਕ ਕੁਮਾਰ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਤੁਹਾਡੇ ਕੀ ਹਾਲ ਚਾਲ ਨੇ? ਸਾਡੇ ਬਹੁਤ ਵਧੀਆ ਨੇ। ਕਿਰਪਾ ਜੀ ਤੁਹਾਡੀ ਫੁੱਲ। ਇਸੇ ਤਰ੍ਹਾਂ ਸਪੋਰਟ ਕਰਦੇ ਰਿਹਾ ਕਰੋ ਭੈਣ ਭਰਾ ਸਾਰੇ ਜਾਣੇ। ਸਭ ਠੀਕ ਠਾਕ ਆ ਵੀਰ, ਤੁਸੀਂ ਦੱਸੋ ਤੁਹਾਡਾ ਪਰਿਵਾਰ ਕਿਵੇਂ ਆ? ਠੀਕ ਠਾਕ ਆ ਸਾਰੇ? ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹੋ? ਤੁਹਾਨੂੰ ਸਾਡੀਆਂ ਵੀਡੀਓਜ਼ ਕਿਹੋ ਜਿਹੀਆਂ ਲੱਗਦੀਆਂ ਨੇ? ਤੁਹਾਨੂੰ ਜੇ ਕੋਈ ਸਾਡੇ ਪੇਜ ਦੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆ ਗਈ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ, ਸਾਨੂੰ ਕਮੈਂਟ ਕਰ ਸਕਦੇ ਹੋ। ਕਮੈਂਟ ਕਰਕੇ ਹੁਣ ਅਸੀਂ ਆਏ ਸੰਡੇ ਤੁਹਾਡੇ ਨਾਲ ਗੱਲਬਾਤ ਕਰਿਆ ਕਰਾਂਗੇ ਸਾਰੀ ਆਡੀਅੰਸ ਦੇ ਨਾਲ। ਅਤੇ ਜੋ ਮੇਰੀ ਵੀਡੀਓ ਦੀ ਐਡੀਟਿੰਗ ਵਗੈਰਾ ਕਰਦੇ ਨੇ, ਉਹ ਮੇਰੇ ਘਰ ਦੇ ਕਰਦੇ ਨੇ। ਮੈਂ ਤਾਂ ਵੈਸੇ ਉਹ ਥੋੜ੍ਹਾ ਜਿਹਾ ਜੱਕਦੇ ਨੇਗੇ ਲਾਈਵ ਆਉਣ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਾਇਆ ਕਰਾਂਗੇ ਤੁਹਾਡੀ। ਵਿਵੇਕ ਕੁਮਾਰ ਜੀ, ਬਹੁਤ ਵਧੀਆ। ਹੋਰ ਸਭ ਕੈਸੇ ਹਾਲ ਚਾਲ ਠੀਕ ਹੈ ਜੀ? बहुत बढ़िया, बहुत बढ़िया सर। विवेक कुमार जी, बहुत अच्छा चल रहा है। ਤੁਸੀਂ बताओ, आप क्या हाल चाल है आपके? ਠੀਕ ਹੋ? ਪਰਿਵਾਰ ਵਿੱਚ ਵਧੀਆ ਸਾਰੇ ਜੀ? ਤੁਸੀਂ ਦੱਸੋ ਸਰ। ਕਿਰਪਾ ਸਰ ਤੁਹਾਡੀ ਸਾਰਿਆਂ ਦੀ, ਸਪੋਰਟ ਇੰਨੀ ਕਰਦੇ ਹੋ ਤੁਸੀਂ, ਸਾਡੇ ਪੇਜ ਦੇ ਨਾਲ ਜੁੜਦੇ ਹੋ, ਸਾਡੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਨੇ, ਇਸੇ ਕਰਕੇ ਸਾਡਾ ਵੀ ਹੌਸਲਾ ਵੱਧਦਾ ਹੈਗਾ। ਅਸੀਂ ਪਹਿਲੀ ਵਾਰੀ ਲਾਈਵ ਆਏ ਆਂਗੇ, ਪਹਿਲਾਂ ਕੋਈ ਗੱਲਬਾਤ ਨਹੀਂ ਅੱਜ ਤੱਕ ਕੀਤੀ ਅਸੀਂ ਕਿਸੇ ਵੀ ਆਡੀਅੰਸ ਦੇ ਨਾਲ। ਸਾਨੂੰ 1.5-2 ਸਾਲ ਵਾਂਗੂ ਹੋ ਗਏ, ਕਿਸੇ ਵੀ ਨਾਲ ਅਸੀਂ ਕੋਈ ਗੱਲਬਾਤ ਨਹੀਂ ਕਰੀ। ਪਹਿਲੀ ਵਾਰ ਫਸਟ ਟਾਈਮ ਅਸੀਂ ਲਾਈਵ ਆਏ ਹਾਂ। ਫਸਟ ਟਾਈਮ ਲਾਈਵ ਆਉਣਾ ਵੀ ਇੱਕ ਜ਼ਰੂਰੀ ਆ। ਕੋਈ ਜਿਵੇਂ ਕੋਈ ਕਿਸੇ ਨੂੰ ਵੀਡੀਓ ਦੇ ਵਗੈਰਾ ਕੋਈ ਦਿੱਕਤ ਹੁੰਦੀ ਆ ਜਾਂ ਕੋਈ ਵਧੀਆ ਨਹੀਂ ਲੱਗਦੀ ਜਾਂ ਚੰਗੀ ਲੱਗਦੀ ਆ, ਇਹਦੇ ਨਾਲ ਗੱਲਬਾਤ ਸ਼ੇਰੋ ਸ਼ਾਇਰੀ ਹੋ ਜਾਂਦੀ ਹੈ ਸਾਰਿਆਂ ਦੀ। ਵਿਵੇਕ ਜੀ, ਹਾਂਜੀ ਸਰ।
हाँ जी विवेक जी, बहुत बढ़िया, प्रभु की कृपा से बहुत बढ़िया, बहुत बढ़िया। आप बताओ कैसे हो? आपको हमारी वीडियोस कैसी लगती हैं, ठीक लगती हैं? ਮੈਂ ਨਾ ਇੱਕ ਥੋੜ੍ਹੀ ਜਿਹੀ ਹੋਰ ਬੇਨਤੀ ਕਰਦਾ, ਜੋ ਕੋਈ ਵੀ ਭੈਣ ਭਰਾ ਸਾਡੇ ਪੇਜ 'ਤੇ ਪਹਿਲੀ ਵਾਰੀ ਆਉਂਦਾ ਗਾ, ਕੋਈ ਜੁੜਦਾ ਗਾ, ਤਾਂ ਪਲੀਜ਼ ਰਿਕੁਐਸਟ ਹੈ, ਸਾਨੂੰ ਪਹਿਲੀ ਵਾਰੀ ਫੋਲੋ ਜਾਂ ਸਬਸਕ੍ਰਾਈਬ ਕਰਕੇ ਲਿਆ ਕਰੋ, ਕਿਉਂਕਿ ਨਵੀਂ ਵੀ ਅਪਡੇਟ ਕੋਈ ਵੀ ਆਉਂਦੀ ਆ, ਤੁਹਾਡੇ ਨਾਲ ਅਸੀਂ ਸ਼ੇਅਰੋ ਸ਼ਾਇਰੀ ਕਰਿਆ ਕਰਾਂਗੇ, ਆਏ ਸੰਡੇ ਗੱਲਬਾਤ ਕਰਿਆ ਕਰਾਂਗੇ। ਮੇਰਾ ਓਲਡ ਆਈਡੀ ਡਿਲੀਟ ਹੋ ਗਿਆ ਜਾਂ ਗਿਆ ਜੀ, ਨਿਊ ਆਈਡੀ ਹੈ। Okay sir, okay, thank you, thank you. और बताओ सर, ठीक हो? विवेक जी, आप कहाँ से हो, कहाँ से बात कर रहे हो? ਹਾਂਜੀ ਸਰ, ਤੁਹਾਨੂੰ ਨਾ ਆਵਾਜ਼ ਪਹਿਲੇ ਤਾਂ ਐਂ ਦੱਸ ਦਿਓ ਵੀ ਆਵਾਜ਼ ਮੇਰੀ ਬਿਲਕੁਲ ਕਲੀਅਰ ਆ ਰਹੀ ਹੈ, ਓਕੇ ਆ ਰਹੀ ਹੈ ਆਵਾਜ਼? ਆਵਾਜ਼ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆ ਰਹੀ? ਆਵਾਜ਼ ਸਹੀ ਆ ਰਹੀ ਹੈ? ਜੇ ਆਵਾਜ਼ ਸਹੀ ਆ ਰਹੀ ਹੈ ਤਾਂ ਡਨ ਦਾ ਨਿਸ਼ਾਨ, ਓਕੇ ਦਾ ਨਿਸ਼ਾਨ ਭੇਜ ਸਕਦੇ ਹੋ ਤੁਸੀਂ। ਫਿਰ ਪਤਾ ਲੱਗ ਜਾਂਦਾ ਜੀ ਆਵਾਜ਼ ਕਿਹੜੇ ਜਾਂ ਓਕੇ ਆ ਰਹੀ ਹੈ ਜਾਂ ਨਹੀਂ ਆ ਰਹੀ। ਕਈ ਵਾਰੀ ਮਾਈਕ ਵਗੈਰਾ ਦੀ ਦਿੱਕਤ ਆ ਜਾਂਦੀ ਹੈ ਜਾਂ ਆਵਾਜ਼ ਦੀ। आपने दूर से ਠੀਕ ਹੈ ਨਾ? Okay sir, okay sir, okay. ਧੰਨਵਾਦ ਸਰ आपका, बहुत दूर से आप जुड़े हो। Okay sir Sanjay. हाँ जी संजय जी, सही है, सही है। Thank you sir, thank you. Ram Ram ji, Ram Ram ji. और ਦੱਸੋ, क्या बात है सर? राम राम। आप बताओ सर। और संजय सर, कैसे हो? ठीक ठाक हो? कहाँ से बिलोंग करते हो सर आप? हम पंजाब से हैं सर, संजय जी, पंजाब से, बरनाला से हैं। आप बताओ कहाँ से?
और परिवार ठीक ठाक है सभी, बाल बच्चे, मम्मी डैडी ओके है सारे? यूपी से हो? Okay, okay sir, okay. मैं बरनाला से, पंजाब से हूँ सर। पंजाब कहाँ? पंजाब में? पंजाब में सर बरनाला सिटी है हमारा। बरनाला सिटी के साथ हमारा विलेज पड़ता है पत्ती सेखवां, वहाँ से है। Vivek Kumar, I am from Bihar. Ji sir, ji sir, thank you, thank you sir. बहुत दूर से जुड़े हो आप, हमारी वीडियोस देखते हो आप सारी। आपको हमारी पंजाबी में वीडियो अच्छी लगती है या कैसी लगती है विवेक जी? हाँ जी संजय जी, बोलिए जी, बोलिए। Okay sir, okay, thank you sir, thank you Vivek ji. आप शॉर्ट वीडियो देखता हूँ आपकी। Thank you sir, thank you, very thank you. और बताओ सर, आपको अच्छी लगती है हमारी वीडियोस? आ जाएंगे भाई, यूपी कहाँ, कितनी दूर है हमारे से, कोई बात नहीं, जब चक्कर लगेगा यूपी भी आ जाएंगे, आपसे कांटेक्ट कर लेंगे जब यूपी जाएंगे। यूपी सर मैं आता तो हूँ, पर मैं बॉम्बे की साइड में जाता हूँ। ट्रेन के साथ, ट्रेन में गया हूँ एक दो बार। यूपी तो गया तो हूँ, पर मैं यूपी घूमा नहीं हूँ अभी तक। यूपी स्टेट बहुत अच्छी है, पंजाब से तो बहुत ज़्यादा अच्छी है यूपी की state. Okay sir, okay sir. Vivek ji, जब मर्जी पंजाब में आओ, हमसे कॉल कर लेना, बात कर लेना, मैसेज छोड़ देना। जब भी पंजाब आओ तो मिलकर जाना, ठीक है सर विवेक जी। संजय जी, ड्रिंक करते हो क्या भाई? नहीं, नहीं सर, मैं ड्रिंक बिल्कुल नहीं करता हूँ। हम ड्रिंक नहीं करते हैं सर। विवेक जी, संजय जी, बोलिए जी। आपको लग रहा हूँ मैं ड्रिंक करता हूँ?
नहीं सर, ऐसी बात कोई नहीं है, ड्रिंक वाली कोई बात नहीं है। ड्रिंक कर भी लेते हैं, पर शादी जब होती है, शादी हमारे यहाँ पे लड़के का जब ब्याह होता है ना, ब्याह में कोई बात नहीं, लगा भी लेते हैं, कोई ऐसी बंदिश कोई नहीं है हमारे पास। और खुशी का मौका हो तो लगा भी लेते हैं, ड्रिंक कर भी लेते हैं, कोई ऐसी बात नहीं, पर ऐसे अदरवाइज कोई ड्रिंक नहीं करते हम। संजय जी, नहीं सर, नहीं सर, थोड़ी सी नहीं। Thank you sir, thank you. <laughs> आप मजाक करते हो। और बताओ सर, कैसे हो?
काम कैसा चलता है? काम काज की।
और काम कार कैसा चल रहा है? ठीक चल रहा है सभी? Thank you sir, thank you, bye bye, thank you जी। अगले संडे बात करेंगे हम सभी से। जितने भाई बहन जुड़े हैं सभी का धन्यवाद, बहुत बहुत दिल से ਧੰਨਵਾਦ ਕਰਦਾ ਜੀ ਮੈਂ, ਜਿੰਨੇ ਵੀ ਸਾਡੇ ਪੇਜ ਦੇ ਨਾਲ ਜੁੜੇ ਨੇ। ਬਾਏ ਬਾਏ ਜੀ ਵਿਵੇਕ ਜੀ, ਬਾਏ ਬਾਏ। ਹਾਂਜੀ ਸਰ, कोई बात नहीं sir. Okay sir, okay, thank you sir.